ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਝੂਠੇ ਦੋਸ਼ਾਂ ਤੋਂ ਚੋਣ ਕਮਿਸ਼ਨਰ ਬਿਲਕੁਲ ਨਹੀਂ ਡਰਦਾ, ਰਾਹੁਲ ਗਾਂਧੀ ਨੂੰ CEC ਦਾ ਜਵਾਬ। ਗਲਤੀਆਂ ਦੇ ਸੁਧਾਰ ਲਈ SIR ਕੀਤਾ ਜਾ ਰਿਹਾ ਹੈ। ਰਾਹੁਲ ਗਾਂਧੀ ਦੇ ਦੋਸ਼ਾਂ ਨੂੰ ਲੈ ਕੇ ਚੋਣ ਕਮਿਸ਼ਨਰ ਐਤਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਕਰ ਰਿਹਾ ਹੈ। ਇਸ ਮੌਕੇ ਤੇ ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ ਸਮੇਤ ਕਈ ਅਧਿਕਾਰੀ ਮੌਜੂਦ ਹਨ। ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ ਨੇ ਕਿਹਾ, ਭਾਰਤ ਦੇ ਸੰਵਿਧਾਨ ਅਨੁਸਾਰ 18 ਸਾਲਾਂ ਦੀ ਉਮਰ ਪੂਰੀ ਕਰਨ ਵਾਲੇ ਹਰ ਭਾਰਤੀ ਨਾਗਰਿਕ ਨੂੰ ਮਤਦਾਤਾ ਬਣਨਾ ਅਤੇ ਮਤਦਾਨ ਕਰਨਾ ਚਾਹੀਦਾ ਹੈ। ਤੁਸੀਂ ਸਭ ਜਾਣਦੇ ਹੋ ਕਿ ਕਾਨੂੰਨ ਅਨੁਸਾਰ ਹਰ ਸਿਆਸੀ ਪਾਰਟੀ ਦਾ ਜਨਮ ਚੋਣ ਕਮਿਸ਼ਨਰ ਵਿੱਚ ਰਜਿਸਟ੍ਰੇਸ਼ਨ ਰਾਹੀਂ ਹੁੰਦਾ ਹੈ। ਫਿਰ ਚੋਣ ਕਮਿਸ਼ਨਰ ਸਮਾਨ ਰਾਜਨੀਤਿਕ ਪਾਰਟੀਆਂ ਵਿਚਕਾਰ ਭੇਦਭਾਵ ਕਿਵੇਂ ਕਰ ਸਕਦਾ? ਉਹਨਾਂ ਅੱਗੇ ਕਿਹਾ ਕਿ ਚੋਣ ਕਮਿਸ਼ਨਰ ਲਈ ਨਾ ਕੋਈ ਵਿਰੋਧੀ ਤੇ ਨਾ ਹੀ ਕੋਈ ਸਹਿਯੋਗੀ ਹੈ, ਸਾਰੇ ਬਰਾਬਰ ਹਨ। ਕੋਈ ਵੀ ਕਿਸੇ ਵੀ ਸਿਆਸੀ ਪਾਰਟੀ ਨਾਲ ਸੰਬੰਧਿਤ ਹੋਵੇ, ਚੋਣ ਕਮਿਸ਼ਨਰ ਆਪਣੇ ਸੰਵਿਧਾਨਿਕ ਕਰਤੱਵਿਆਂ ਤੋਂ ਪਿੱਛੇ ਨਹੀਂ ਹਟੇਗਾ। ਗਿਆਨੇਸ਼ ਕੁਮਾਰ ਨੇ ਕਿਹਾ ਕਿ ਵੋਟ ਚੋਰੀ ਵਰਗੇ ਗਲਤ ਸ਼ਬਦਾਂ ਦਾ ਇਸਤੇਮਾਲ ਕਰਨਾ ਸਹੀ ਨਹੀਂ। ਦੇਸ਼ ਵਿੱਚ ਭਾਰਤ ਦੇ ਸੰਵਿਧਾਨ ਦਾ ਅਪਮਾਨ ਕੀਤਾ ਜਾ ਰਿਹਾ ਹੈ। ਗਲਤੀਆਂ ਨੂੰ ਸੁਧਾਰਨ ਲਈ SIR ਕੀਤਾ ਜਾ ਰਿਹਾ ਹੈ। ਬਿਹਾਰ ਵਿੱਚ 7 ਕਰੋੜ ਮਤਦਾਤਾ ਚੋਣ ਕਮਿਸ਼ਨ ਦੇ ਨਾਲ ਹਨ। ਜਿਸ ਦਾ ਨਾਮ ਵੋਟ ਸੂਚੀ ਵਿੱਚ ਹੈ, ਉਹੀ ਵੋਟ ਦੇ ਰਹੇ ਹਨ। ਚੋਣ ਕਮਿਸ਼ਨਰ ਦੇ ਮੋਢੇ ਤੇ ਬੰਦੂਕ ਰੱਖ ਕੇ ਦੇਸ਼ ਵਿੱਚ ਰਾਜਨੀਤੀ ਕੀਤੀ ਜਾ ਰਹੀ ਹੈ। ਜਨਤਾ ਦਾ ਅਪਮਾਨ ਕਰਨਾ ਸੰਵਿਧਾਨ ਦਾ ਅਪਮਾਨ ਹੈ। ਦੱਸ ਦਈਏ ਕਿ ਕਾਂਗਰਸ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਨੇ ਚੋਣ ਕਮਿਸ਼ਨਰ ਖਿਲਾਫ ਵੋਟ ਚੋਰੀ ਦੀ ਫਰਜ਼ੀ ਮਤਦਾਤਾ ਸੂਚੀ ਦਾ ਦੋਸ਼ ਲਗਾਇਆ ਹੈ। ਧੰਨਵਾਦ।